ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤ ਇੱਕ ਨੌ ਇੱਕ ਅੱਠ ਇੱਕ ਸੱਤ। ਅੱਜ ਦੀ ਵੀਡੀਓ ਦੋ ਵਹਿੜਾਂ ਦਿਖਾਵਾਂਗੇ, ਇੱਕ ਗਰਲੈਂਡੋ ਤੇ ਦੂਜੀ ਹੈਗੀ ਗੱਬਣ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਵੀਰੇ ਆਪਣਾ।
ਨਾਮ ਵੀਰੇ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਸਤਾਨਵੇਂ ਸੱਤ ਛਿਆਨਵੇਂ ਜੀ ਇੱਕੀ ਇੱਕ ਸੌ ਇਕਾਹਠ ਜੀ।
ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ।
ਹਾਂਜੀ
ਪਹਿਲੇ ਨੰਬਰ ਤੇ ਆਪਾਂ ਗਰਲੈਂਡੋ ਗਾਂ ਦੇਖੀ ਜਾਂਦੇ ਹਨਾ, ਕਿਹੜਾ ਸੂਆ ਸੂਰੀ ਸੂਈ ਹੈ ਇਹ?
ਹਾਂਜੀ ਹਾਂਜੀ। ਇਹ ਵੀਰੇ ਦੂਸਰਾ ਸੂਆ ਸੂਈ ਹੈ ਜੀ ਗਰਲੈਂਡੋ ਜੀ।
ਜੇਰੇ ਦੀ ਆ ਪਈ ਹੈ ਹਨਾ।
ਜੇਰ ਪਈ ਨੂੰ ਹੋ ਗਏ ਜੀ ਇਹਨੂੰ ਵੀਹ ਪੱਚੀ ਮਿੰਟ ਜੀ।
ਬੱਚਾ ਕੀ ਦਿੱਤਾ ਨੇ?
ਬੱਚਾ ਮੇਲ ਦਿੱਤਾ ਜੀ, ਐਚ ਐਫ ਦਾ ਦਿੱਤਾ ਜੀ।
ਐਚ ਐਫ ਦਾ ਬੱਚਾ ਦਿੱਤਾ ਹਨਾ। ਠੀਕ ਹੈ, ਤੇ ਚੋ ਜਾ ਕੇ ਦੇਖਿਆ ਚਵਾਈ ਕਿਵੇਂ ਹੈ ਜੀ?
ਜਮਾ ਇੱਕ ਨੰਬਰ ਹੈ ਜੀ।
ਦੁੱਧ ਕਿੰਨਾ ਕੁ ਪਾ ਦੂਗੀ ਇਹ?
ਦੁੱਧ ਵੀਰੇ ਇਹਦਾ ਪਲੂਣ ਦਾ ਦਿੱਤਾ ਹੋਇਆ ਜੀ ਅਠਾਰਾਂ ਤੋਂ ਵੀਹ ਕਿਲੋ ਦੇ ਵਿੱਚ ਵਿੱਚ ਜੀ।
ਠੀਕ ਹੈ, ਤੇ ਚੋਣ ਚਵਾਈ ਦੀ ਬਾਈ ਜੀ ਇੱਕ ਨੰਬਰ ਹੈ ਜਮਾ।
ਹਾਂਜੀ, ਜਮਾ ਇੱਕ ਨੰਬਰ ਹੈ ਜੀ। ਠੰਡੀ ਸੀਲ ਬਰਫ ਵਰਗੀ ਜੀ। ਲੇਵਾ ਦੇਖੋ ਕਿੰਨੀ ਚੜਾਈ ਵਾਲਾ।
ਠੀਕ ਹੈ, ਤੇ ਨਾੜਾ ਨੂੜਾ ਬਹੁਤ ਆ ਹਵਾਨੇ ਤੇ ਹਨਾ।
ਹਾਂ, ਆਪਾਂ ਇਹਦਾ ਜੇਰ ਪੈਣ ਤੋਂ ਪਹਿਲਾਂ ਐ ਮੰਨ ਕੇ ਚਲੋ ਜੀ ਚਾਰ ਕਿਲੋ ਦੁੱਧ ਕੱਢਿਆ ਹੋਇਆ ਬੱਚੇ ਦੇ।
ਸੋ ਮਿਲਕ ਵੇਨ ਵਗੇ। ਠੀਕ ਹੈ, ਰੈਡੀ ਕਰਤੀ ਸੀ ਕਰਾਂ।
ਹਾਂਜੀ ਹਾਂ
ਕਹਿੰਦੇ ਬਾਬਾ ਆਪਾਂ ਅੰਦਾਜ਼ਾ ਲਾ ਕੇ ਚੱਲੀਏ ਐਤਕੀ ਵੀ ਕਿੱਥੇ ਕੁ ਚੱਲੂ ਇਹ ਦੁੱਧ ਤੇ,
ਵੀਰੇ, ਵੀਹ ਕਿਲੋ ਦੁੱਧ ਖਰਾ ਦੇ ਦੂ।
ਤੇ ਭਾਊ ਵੀ ਫੈਟ ਵਾਲਾ ਹਨਾ, ਤੇ ਕੱਦ ਕੁੱਦ ਬਹੁਤ ਜ਼ਿਆਦੇ ਆ।
ਆਊ ਵੀ ਪੰਜ ਜ਼ੀਰੋ ਵਾਲਾ। ਕੱਦ ਫੁੱਲ ਆ ਜੀ।
ਠੀਕ ਹੈ, ਤੇ ਬਾਕੀ ਕੈਰੈਕਟਰ ਵਗੈਰਾ ਦੇਖੀਏ ਤੁਹਾਨੂੰ ਨਿਸ਼ਾਨ ਨਿਸ਼ੂਨ ਸਾਰੇ ਆ ਹਨਾ,
ਹਾਂ, ਸਾਰੇ ਕਰੈਕਟਰ ਗਰਲੈਂਡੋ ਵਾਲੇ ਆ ਜੀ। ਚੜਾਈ ਚੜੂਈ ਬਹੁਤ ਆ ਜੀ ਬੈਠ ਦੀ।
ਫੁੱਲ ਕੱਦ ਕਾਠ ਦੇ ਵਿੱਚ।
ਹਾਂਜੀ ਹਾਂ,
ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਕਿਆ ਬਾਤਾਂ, ਮੋਟੀਆਂ ਮੋਟੀਆਂ ਸਾਫ ਸੁਥਰੀਆਂ ਧਾਰਾਂ ਹੈਗੀਆਂ ਤੇ ਚੋਣ ਚਵਾ ਦੀ ਬਿਲਕੁਲ ਇੱਕ ਨੰਬਰ ਆ।
ਜਮਾ ਇੱਕ ਨੰਬਰ ਜੀ,
ਮਗਰ ਸਾਰੇ ਧਾਰਾਂ ਮਾਰ ਦਿਓ। ਸੋ ਚਵਾਈ ਦੇਖੋ ਜਿਵੇਂ ਕਿਆ ਬਾਤਾਂ, ਪੂਰਾ ਮੋਟਾ ਮੋਟਾ ਚੋਣਾ, ਸਾਫ ਸੁਥਰਾ ਹਨਾ, ਕੋਈ ਭੂਰ ਸਰਲਾ ਨਹੀਂ।
ਇੱਕ ਨੰਬਰ ਜੀ।
ਬਸ ਠੀਕ ਆ, ਓਕੇ ਜਮਾ ਤੋਰ ਦੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠਦਾ ਚੰਗਾ ਸਾਫ ਸੁਥਰਾ ਫੁੱਲ ਸਾਈਜ਼ ਦੇ ਵਿੱਚ ਆ। ਤੇ ਰੇਟ ਵੀਰੇ ਦਾ ਕੀ ਰਹੂਗਾ?
ਇਹ ਸਤਾਹਠ ਹਜ਼ਾਰ ਰੁਪਏ ਦੀ ਬੈਠ ਦੇ ਦਾਂਗੇ।
ਸਿਰਫ ਸਤਾਹਠ ਹਜ਼ਾਰ ਦੇ ਵਿੱਚ ਗਰਲੈਂਡੋ, ਤੇ ਜਿਹੜੀ ਮੰਨ ਕੇ ਚਲੋ ਪੰਜਾਬ ਦੇ ਵਿੱਚ ਤਿੰਨ ਤੋਂ ਚਾਰ ਪਰਸੈਂਟ ਹੀ ਪਾਈ ਜਾਂਦੀ ਆ।
ਹਾਂਜੀ ਹਾਂ ਹਾਂਜੀ ਹਾਂਜੀ ਹਾਂ,
ਸੋ ਇਦਾਂ ਦੀਆਂ ਚੀਜ਼ਾਂ ਜਿਵੇਂ ਕਹਿੰਦੇ ਵੀ ਥਾਰ ਰੌਕਸ ਆਉਣ ਦੇ ਵਿੱਚ ਬੁਕਿੰਗ ਕਰਾਉਣੀ ਪਈ ਤੇ ਬਲੈਕ 'ਚ ਮਿਲਦੀ ਆ, ਜਿਹੜੀ ਚੀਜ਼ ਬਲੈਕ 'ਚ ਮਿਲਦੀ ਪਈ ਆ ਉਹ ਚੀਜ਼ ਆਪਾਂ ਜਿਹਨੂੰ ਰੇਟ ਤੇ ਦੇ ਦੇਣੀ ਆ।
ਬਿਲਕੁਲ ਜੀ। ਨਾੜਾਂ ਨੂੜਾਂ ਬਹੁਤ ਚੰਗੀਆਂ ਨੇ।
ਮੰਨ ਗਰਲੈਂਡੋ ਵੇਚ ਦੇਣਗੇ ਆਹ ਹਫ਼ਤੇ ਆਪਾਂ ਚਾਰ ਪੰਜ।
ਹਾਂਜੀ ਹਾਂ, ਐਤਕੀ ਐ ਮੰਨ ਕੇ ਚਲੋ ਵੀ ਸੱਤ ਅੱਠ ਲੱਖ ਵੇਚਤੇ ਸੀ ਗਰਲੈਂਡ।
ਠੀਕ ਹੈ, ਕਿਤੇ ਲੱਗ ਗਿਆ ਪਿਆ ਲੱਗਦਾ ਹੱਥ ਕਿਸੇ ਪਾਸੇ, ਏਰੀਆ ਗਰਲੈਂਡੋ ਵਾਲਾ ਲੱਗਦਾ ਪੱਟਿਆ ਕੋਈ ਹਨਾ।
ਬਸ ਕੋਈ ਗੱਲ ਨਹੀਂ ਜੀ। ਆ ਨਾੜਾਂ ਨੂੜਾਂ ਦਿਖਾਓ ਜੀ।
ਸੋ ਨਾੜਾਂ ਦੇਖੋ ਥੱਲੇ, ਥਾਣ ਥੂਣ ਦੇਖੋ ਮੋਟਾ ਸਾਫ ਸੁਥਰਾ। ਦੁੱਧ ਦੀ ਐਵਰੇਜ ਅਠਾਰਾਂ ਕਿਲੋ ਮੰਨ ਕੇ ਲੈ ਜੇ ਬੰਦਾ।
ਹਾਂਜੀ ਹਾਂ
ਰੇਟ ਸਤਾਹਠ ਹਜ਼ਾਰ ਜੈਨੂਅਨ ਵੇਚਣ ਵਾਲਾ ਹਨਾ, ਤੇ ਚੋਣ ਚਵਾ ਦੀ ਇੱਕ ਨੰਬਰ ਆ ਜਮਾ ਹਨਾ।
ਹਾਂਜੀ, ਜਮਾਂ ਇੱਕ ਨੰਬਰ ਜੀ, ਠੰਡੀ ਸੀ।
ਅੱਗੇ ਦੋ ਨੰਬਰ ਜਰਸੀ ਕੈਟਾਗਰੀ ਦੇਖੀ ਜਾਂਦੇ ਆਪਾਂ।
ਇਹ ਜਰਸੀ ਚ ਹੈ ਵੀਰੇ।
ਠੀਕ ਹੈ, ਜਰਸੀ ਕਿਹੜਾ ਸੂਆ ਸੂ ਰਹੀ ਹੈ?
ਹਾਂਜੀ, ਇਹ ਦੂਸਰਾ ਸੂਆ ਸੂ ਰਹੀ ਹੈ ਜੀ।
ਦੂਸਰਾ ਸੂਆ। ਕਹਿ ਦਿਨ ਲੈਂਦੇ ਸੂਣ ਦੇ ਹਜੇ
ਹਜੇ ਸੂਣ ਚ ਇਹਦਾ ਐ ਮੰਨ ਕੇ ਚੱਲੋ ਜੀ ਪੰਜ ਸੱਤ ਦਿਨ ਰਹਿ ਗਏ।
ਹਫਤਾ ਬਾਕੀ ਪਿਆ।
ਹਾਂਜੀ ਹਾਂ, ਤੋਰੇ ਜੀ ਮਾੜੀ।
ਤੇ ਇਹਦੇ ਆਪਾਂ ਦੁੱਧ ਦੀ ਗੱਲ ਕਰੀਏ, ਦੁੱਧ ਕੀ ਰੁੱਬ ਜੀ ਤੋਰੀ ਪੁੱਤ
ਦੁੱਧ ਵੀਰੇ ਪਹਿਲਣ ਦਾ ਇਹਦਾ ਵੀਹ ਕਿਲੋ ਦਿੱਤਾ ਹੋਇਆ ਜੀ,
ਐਤਕੀ ਆਪਾਂ ਵੀਹ ਤੋਂ ਪਾਰ ਲਾ ਲਈਏ
ਬਾਈ ਤੇਈ ਕਿਲੋ ਦੁੱਧ ਖਰਾ ਦਊ ਜੀ।
ਤੇ ਦਿਨ ਪੰਜ ਚਾਰ ਕੱਢਦੀ ਆ।
ਹਾਂਜੀ,
ਰੇਟ ਦੀ ਗੱਲ ਕਰੀਏ ਇਹਦੀ ਆਪਾਂ
ਰੇਟ ਵੀਰੇ ਇਹਦਾ ਪਚਾਸੀ ਹਜ਼ਾਰ ਰੁਪਇਆ ਮੰਗਦੇ।
ਪਚਾਸੀ ਹਜ਼ਾਰ, ਮਾਨਤਾਨ ਕਰ ਦਾਂਗੇ।
ਹਾਂਜੀ, ਮਾਨ ਤਾਨ ਕਰ ਦਾਂਗੇ ਜੀ। ਲੇਵਾ ਨਹੀਂ ਲਾਉਣੋਂ ਹਟਣਾ ਜੀ ਇਹਨੇ, ਇੰਨੀ ਕੁ ਬਣਦੀ ਹੈ ਜੀ ਇਹ, ਇੰਨੀ ਕੁ ਸਹਿਰੀ ਤੇ ਹੈ ਜੀ।
ਠੀਕ ਹੈ, ਰੇਟ ਪਚਾਸੀ, ਮਾਨਤਾਨ ਹੋ ਜਾਊਗਾ। ਦੁੱਧ ਵੀਹ ਤੋਂ ਪਾਰ।
ਮੁੱਠੀ ਵਾਲਾ ਥਣ ਲੱਗਿਆ ਜੀ, ਬਾਈ ਤੇਈ ਕਿਲੋ ਦੁੱਧ ਖਰਾ ਦਊ ਜੀ।
ਠੀਕ ਹੈ, ਵੀਹ ਤੋਂ ਪਾਰ ਚੱਲੂਗੀ, ਰੇਟ ਪਚਾਸੀ, ਮਾਨਤਾਨ ਹੋ ਜੂ ਹਨਾ।
ਹਾਂਜੀ ਹਾਂਜੀ ਹਾਂ, ਜਮਾਂ ਐਨ ਗੋਲੇ ਵਰਗੀ ਪਈ ਆ।
ਤੇ ਰਾਜੀ ਰੂਜੀ ਚਾਪੜ ਵਰਗੀ ਵਹਿੜ ਪਈ ਆ ਜਮਾ।
ਫੇਸ ਦਿਖਾ ਦੇ ਮਾੜਾ ਜਿਹਾ, ਖੜਾਈ ਇੱਥੇ ਮੜੀ ਤੇ ਮੱਥੇ ਤੇ ਟੋਆ ਟਾ ਦੇਖ ਲਓ ਜੀ, ਕੰਨ ਮੁੱਠੀ ਚ ਆਉਂਦਾ।
ਸਵਾਹ ਦੇਖੋ ਮੂੰਹ ਮੱਥਾ ਕਿਆ ਨਿੱਕਾ ਨਿੱਕਾ ਹਨਾ, ਪੂਰੀ ਜਿੰਦ ਜਾਨ ਨਾਲ ਜਾਤ ਪਾਤ ਵਾਲੀ ਵਹਿੜ ਆ।
ਹਾਂਜੀ,
ਸੋ ਥਣ ਤੁਹਾਨੂੰ ਸੋਹਣਾ। ਨੰਬਰ ਬੋਲ ਜੀ ਆਪਣਾ।
ਨੰਬਰ ਹੈਗਾ ਜੀ ਆਪਣਾ ਸਤਾਨਵੇਂ ਸੱਤ ਛਿਆਨਵੇਂ ਜੀ ਇੱਕੀ ਇੱਕ ਸੌ ਇਕਾਹਠ।
ਇੱਕੀ ਇੱਕ ਸੌ ਇਕਾਹਠ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਗਾਂਜਾਂ ਦਾ ਫਿਰ ਮੇਲਾ ਹਰ ਵਕਤ ਹੀ ਲੱਗਿਆ ਰਹਿੰਦਾ ਹਨਾ।
ਹਾਂ ਜੀ ਹਾਂ ਹਾਂ
ਐਚ ਐਫ ਲੈਣੀ ਆ ਤਾਂ ਵੀ ਆ ਜੀ ਹਨਾ।
ਹਾਂ ਜੀ ਹਾਂ, ਜਿਹੜਾ ਮਰਜ਼ੀ ਹੈ।
ਠੀਕ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ।